ਇਹਦੀ ਜੇ ਡਿਮਾਂਡ ਦੀ ਗੱਲ ਕਰੀਏ ਭਾਜੀ ਆਪਾਂ,
ਇਹ ਡਿਮਾਂਡ ਸਵਾ ਕੁ ਦੋ ਲੱਖ ਰੁਪਏ ਸਰ।
ਇਹ ਵੇਰੀਐਂਟ ਕਿਹੜਾ ਹੈ? ਡੀਜ਼ਲ ਵੀਡੀਆਈ ਡੀਜ਼ਲ ਆ, ਡੀਜ਼ਲ।
ਵੀਡੀਆਈ ਮਾਡਲ ਹੈ ਜੀ, ਵੀ ਡੀਜ਼ਲ ਆ, ਵੀਡੀਆਈ। ਹਾਂਜੀ। ਏਅਰਪੋਰਟ ਕੋਈ ਸਸਤੀ ਗੱਡੀ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਸੀ।
ਤਿੰਨ ਲੱਖ ਚਾਲੀ ਹਜ਼ਾਰ।
ਹਾਂਜੀ, ਤਿੰਨ ਲੱਖ ਚਾਲੀ ਹਜ਼ਾਰ।
ਲਓ ਜੀ, ਰੇਟ ਬਹੁਤ ਸੋਹਣਾ ਵਾ, ਸਾਰੀਆਂ ਗੱਡੀਆਂ ਦੇ ਰੇਟ ਬਹੁਤ ਸੋਹਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? Welcome back ਆ ਐਕਸਪਲੋਰ ਵਿਦ ਕੇਵੀ ਦੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। ਪਹਿਲਾਂ ਤੁਹਾਡਾ thank you so ਮੱਚ ਆ, ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ। ਤੁਹਾਡੇ ਪਿਆਰ ਦੇ ਸਦਕੇ ਬਹੁਤ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਦਿਖਾਣ ਆਪਾਂ ਲੈ ਕੇ ਆ ਗਏ ਆ। ਤੇ ਖੜੇ ਕਿੱਥੇ ਆਪਾਂ ਅੱਜ? ਲੁਧਿਆਣੇ ਹੀ ਖੜੇ ਆ, ਗੁਰੂ ਕਿਰਪਾ ਕਾਰ ਬਾਜ਼ਾਰ। ਤੇ ਇਹ ਪੈਂਦਾ ਵਾ ਜੀ ਆਪਣਾ ਨੀਅਰ ਬਾਈ ਟਿੱਬਾ ਰੋਡ। ਤੇ ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਜੇ ਗੱਲ ਕਰੀਏ ਆਪਾਂ ਆਪਣੇ ਕਾਰ ਬਾਜ਼ਾਰ ਦੀ, ਆਪਣੇ ਤੋਂ ਗੱਡੀਆਂ ਕਿੰਨੀ ਕੁ ਰੇਂਜ ਤੋਂ ਸਟਾਰਟ ਹੋ ਜਾਂਦੀ ਆ, ਵੀ ਕਿੰਨੇ ਕੁ ਰੇਂਜ ਤੋਂ ਬੰਦਾ ਅਫੋਰਡ ਕਰ ਸਕਦਾ ਵਾ?
ਰੇ ਰੇਂਜ ਇਦਾਂ ਵੀ ਘੱਟ ਤੋਂ ਘੱਟ ਰੇਂਜ ਮੰਨ ਲਓ ਵੀ ਪੰਜਾਹ ਸੱਠ ਹਜ਼ਾਰ ਤੋਂ ਵੀ ਸਟਾਰਟ ਹੁੰਦੀ ਆ, ਪਝੱਤਰ ਹਜ਼ਾਰ ਰੁਪਏ ਦੀ ਸ਼ਾਇਦ ਇੰਡੀਗੋ ਖੜੀ ਹੈਗੀ ਪਿੱਛੇ ਮੇਰੇ ਕੋਲ। ਇਹ ਤੋਂ ਅਪ ਟੂ ਡੇਟ ਆ ਵੀ ਦਸ ਲੱਖ ਤੱਕ ਵੀ ਆ, ਹੋਰ ਉੱਪਰ ਵੀ ਹੋ ਜਾਂਦੀਆਂ ਨੇ।
ਅੱਛਾ ਜੀ, ਮਤਲਬ ਕਿ ਆਪਾਂ ਕਹਿ ਲਈਏ ਵੀ ਮਰੂਤੀ ਤੋਂ ਲੈ ਕੇ ਮਰਸੀਡੀਜ਼ ਤੱਕ ਸਭ ਕੁਝ ਮਿਲ ਜਾਂਦਾ ਵਾ।
ਹਾਂਜੀ ਹਾਂਜੀ, ਸਾਰੀਆਂ ਹੁੰਦੀਆਂ ਹੁੰਦੀਆਂ ਨੇ। ਐਸ ਆਪਣਾ ਜੀ ਲੁਧਿਆਣੇ ਦੇ ਵਿੱਚ ਬਸਤੀ ਯੋਧੇ ਵਾਲੇ ਚੌਂਕ ਤੋਂ ਤਾਜਪੁਰ ਚੌਂਕ ਦੇ ਵਿਚਕਾਰ ਪੈਂਦਾ, ਦਾਦਾ ਨੀਅਰ ਦਾਦਾ ਮੋਟਰ ਮੋਟਰਸਾਈਕਲ ਦੀ ਏਜੰਸੀ ਹੈਗੀ ਆ।
ਠੀਕ ਹੈ। ਹੂੰ
ਉਹ ਤੋਂ ਪਹਿਲਾਂ ਦਸ ਕੁ ਦੁਕਾਨਾਂ ਪਹਿਲਾਂ ਗੁਰੂ ਕਿਰਪਾ ਕਾਰ ਬਾਜ਼ਾਰ ਹੈ ਜੀ ਆਪਣਾ।
ਤਾਂ ਅੱਜ ਆਪਣੀ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਤਾਂ ਪਹਿਲੀ ਗੱਡੀ ਜਿਹੜੀ ਭਾਜੀ ਆਪਣੇ ਲਵੇ ਆ ਜਾਂਦੀ ਆ।
ਇਹ ਵਰਨਾ ਹੈ ਜੀ, ਦੋ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਹੈ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਐਸ ਐਕਸ ਮਾਡਲ ਹੈ ਜੀ।
ਠੀਕ ਹੈ।
ਇਹਦਾ ਪ੍ਰਾਈਸ ਰੀਜ਼ਨੇਬਲ ਜੀ ਰੱਖਿਆ ਹੋਇਆ ਜੀ ਆਪਾਂ।
ਹੂੰ
ਇਹ ਵੀ ਚੈੱਕ ਕਰ ਲਓ ਖੋਲ ਕੇ ਸਾਰੀ, ਸੀਟ ਕਵਰ ਵਗੈਰਾ, ਇੰਟੀਰੀਅਰ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਹੈ।
ਪਹਿਲਾਂ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਇੰਟੀਰੀਅਰ ਵਗੈਰਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ।
ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਹੈ, ਉਹ ਚੈੱਕ ਕਰ ਸਕਦੇ ਹੋ। ਫਰੇਮ ਆਪਣਾ ਸਾਫ ਆ, ਨੋਨ ਐਕਸੀਡੈਂਟ ਕਾਰ ਹੁੰਦੀ ਹੈ ਜੀ।
ਠੀਕ ਹੈ, ਨਾਨ ਐਕਸੀਡੈਂਟਲੀ ਹੁੰਦੀ ਹੈ ਨਾ ਸਾਰੀਆਂ।
ਹਾਂਜੀ ਹਾਂਜੀ, ਨੋਨ ਐਕਸੀਡੈਂਟ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਤੇ ਇਹ ਪੈਟਰੋਲ ਜਾਂਦੀ ਡੀਜ਼ਲ?
ਵਧੀਆ ਡੀਜ਼ਲ ਹੈ ਜੀ, diesel version, S X model diesel version ਹੈ ਜੀ।
ਠੀਕ ਹੈ। ਤੇ ਐਵਰੇਜ ਕਿੰਨੀ ਕੁ ਦੇ ਦਿੰਦੀ ਵੈਸੇ?
ਐਵਰੇਜ ਵੀਹ ਪਲੱਸ ਆ ਜਾਂਦੀ ਹੈ ਆਰਾਮ ਨਾਲ ਜੀ ਇਹਦੀ।
ਆ ਜਾਂਦੀ ਹੈ।
ਹਾਂਜੀ ਹਾਂਜੀ, ਵੀਹ ਪਲੱਸ ਈਜ਼ੀਲੀ ਆ ਜਾਂਦੀ ਹੈ।
ਤੇ ਇਹਦੀ ਰੇਂਜ
ਰੇਂਜ ਜਿਹੜੀ ਹੈ ਜੀ, ਇਹ ਸੱਤ ਲੱਖ ਪਚਾਸੀ ਹਜ਼ਾਰ ਦੀ ਰੇਂਜ ਹੈ ਜੀ।
ਸੱਤ ਲੱਖ ਪਚਾਸੀ ਹਜ਼ਾਰ।
ਹਾਂਜੀ ਹਾਂਜੀ, ਸੱਤ ਲੱਖ ਪਚਾਸੀ।
ਬਾਕੀ ਆਇਆਂ ਦਾ ਮਾਨਤਾਨ ਹੋ ਜਾਊਗਾ।
ਉਹ ਕੋਈ ਗੱਲ ਨਹੀਂ, ਮਾੜਾ ਮੋਟਾ ਜੋ ਹੋਇਆ ਫਰਕ ਕਰ ਲਾਂਗੇ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ। ਤੇ ਲੋਨ
ਲੋਨ ਪ੍ਰੋਸੈਸ ਵੀ ਲੋਨ ਪ੍ਰੋਸੈਸ ਵੀ ਹੋ ਜਾਏਗਾ।
ਮੈਂ ਲੋਨ ਜੇ ਕਰਾਉਣਾ ਚਾਹੁੰਦੇ ਹੋ, ਲੋਨ ਦੀ ਫੈਸਿਲਿਟੀ ਵੀ ਹੈਗੀ ਹੈ, ਐਟ the support ਆਪ ਲੋਨ ਵੀ ਕਰਾ ਦਾਂਗੇ, ਕੋਈ ਇੱਦਾਂ ਦੀ ਗੱਲ ਨਹੀਂ।
ਐਟ the spot ਹੀ ਹੋ ਜਾਊਗਾ।
ਹਾਂਜੀ, ਐਟ the support ਹੋ ਜਾਂਦਾ। ਕਈ ਵਾਰੀ ਕਾਗਜ਼ ਉਹਨਾਂ ਦੇ ਹੁੰਦੇ ਜਾਂ ਉਹ ਐਟ the support ਵੀ ਹੋ ਜਾਂਦਾ।
ਅੱਛਾ,
ਕਈ ਵਾਰੀ ਕਾਗਜ਼ ਅਗਲੇ ਦੇਖਣਾ ਪੈਂਦਾ ਕਿ ਸਿਬਲ ਸਕੋਰ ਕਿਹੋ ਜਿਹਾ, ਪਰ ਉਹਦੇ ਹਿਸਾਬ ਨਾਲ ਦੇਖਣਾ ਪੈਂਦਾ ਵੀ ਜੇ ਥੋੜ੍ਹਾ ਟਾਈਮ ਲੱਗਦਾ ਉਹ ਬਾਅਦ 'ਚ ਦੇਖ ਲਾਂਗੇ।
ਸਿਬਲ ਸਕੋਰ, ਹਾਂ ਮਤਲਬ ਚੰਗਾ ਜੇ ਸਿਬਲ ਸਕੋਰ ਹੈਗਾ ਬੰਦੇ ਦਾ ਤਾਂ ਇੰਸਟੈਂਟ ਵੀ ਹੋ ਜਾਂਦਾ ਵਾ।
ਹਾਂਜੀ, ਉਹ ਐਟ the support ਵੀ ਉਹ ਇੱਕ ਵਿਦਇਨ ਵਨ ਆਰ ਦੇ ਵਿੱਚ ਵਿੱਚ ਹੋ ਜਾਂਦਾ। ਇੱਕ ਇਹ ਆਈ ਟਵੰਟੀ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਆਈ ਟਵੰਟੀ, ਠੀਕ ਹੈ, ਦੋ ਹਜ਼ਾਰ ਅਠਾਰਾਂ ਮਾਡਲ ਆ। ਤੇ ਇਹਦਾ ਓਨਰ?
ਹਾਂਜੀ, ਇਹ ਫਸਟ ਹੀ ਹੈ ਜੀ, ਫਸਟ ਓਨਰ ਹੀ ਹੈ।
ਫਸਟ ਓਨਰ ਆ।
ਫਸਟ ਓਨਰ, ਇਹ ਵੀ ਫਸਟ ਹੈ, ਇਹ ਵੀ ਫਸਟ ਓਨਰ ਹੈ ਜੀ।
ਤੇ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਰਹੇ ਹੋ,
ਹਾਂ, ਦੇਖ ਸਕਦੇ ਹੋ, ਕੰਡੀਸ਼ਨ ਵਧੀਆ ਜੀ।
ਕੰਡੀਸ਼ਨ ਬਿਲਕੁਲ ਸਾਫ਼ ਆ। ਸਟੀਅਰਿੰਗ ਕੰਟਰੋਲ ਆ ਜਾਂਦਾ ਇਹਦੇ ਚ ਭਾਈ, ਫੀਚਰ ਆ ਜਾਂਦੇ ਨਾ ਕਾਫੀ ਇਹਦੇ ਚ।
ਹਾਂਜੀ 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 ਇਹ ਹਾਂ ਦੋ ਹਜ਼ਾਰ ਅਠਾਰਾਂ ਮਾਡਲ ਹੈ, ਹੈ ਤਾਂ ਮੈਗਨਾ ਆਪਸ਼ਨਲ ਹੈ, ਪਰ ਫੀਚਰ ਸਟੀਅਰਿੰਗ ਕੰਟਰੋਲ ਵਗੈਰਾ ਹੁੰਦੇ ਜੀ ਇਹ 'ਚ।
ਹਾਂ, ਤੇ ਇਹਦੀ ਡਿਮਾਂਡ ਦੀ ਜੇ ਗੱਲ ਕਰੀਏ ਆਪਾਂ
ਇਹ ਡਿਮਾਂਡ ਨੀਅਰ ਅਬਾਊਟ ਕੋਈ ਛੇ ਲੱਖ ਪੰਦਰਾਂ ਹਜ਼ਾਰ ਦੀ ਰੇਂਜ 'ਚ ਹੀ ਹੈ ਸਾਰੀ ਕਾਰ।
ਛੇ ਲੱਖ ਪੰਦਰਾਂ ਹਜ਼ਾਰ, ਤੇ ਲੋਨ ਇੱਥੇ ਵੀ ਹੋ ਜਾਊਗਾ।
ਹਾਂਜੀ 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 ਲੋਨ ਦੀ ਕੋਈ ਚੱਕਰ।
ਮਤਲਬ ਘੱਟ ਤੋਂ ਘੱਟ ਕਿੰਨੀ ਕੁ ਡਾਊਨ ਪੇਮੈਂਟ ਜੇ ਆਪਾਂ ਕਹਿ ਕੇ ਚੱਲੀਏ ਜੇ ਬੰਦੇ ਦਾ ਸਿਬਲ ਸਕੋਰ ਸਹੀ ਹੈ?
ਡਾਊਨ ਪੇਮੈਂਟ ਦੇਖੋ ਜੀ, ਸਿਬਲ ਸਕੋਰ ਤੇ ਡਿਪੈਂਡ ਕਰਦਾ ਅਗਲੇ ਦਾ ਕ੍ਰੈਡਿਟ, ਜਿਹੜਾ ਸਿਬਲ ਸਕੋਰ ਵਧੀਆ ਤੇ ਡਾਊਨ ਪੇਮੈਂਟ ਪੰਜਾਹ ਹਜ਼ਾਰ 'ਚ ਵੀ ਹੋ ਜਾਂਦਾ।
ਅੱਛਾ, ਪੰਜਾਹ ਹਜ਼ਾਰ ਰੁਪਏ।
ਹਾਂ, ਡਾਊਨ ਪੇਮੈਂਟ ਘੱਟ ਤੋਂ ਘੱਟ 'ਚ ਵੀ ਹੋ ਜਾਂਦਾ, ਕੋਈ ਇੱਦਾਂ ਦੀ ਗੱਲ ਨਹੀਂ।
ਠੀਕ ਹੈ। ਤੇ
ਇਹ ਨਾ ਵੀ ਦੇਖੋ ਉਹਦੇ ਅਗਲੇ ਸਿਬਲ ਸਕੋਰ ਤੇ ਡਿਪੈਂਡ ਕਰਦਾ ਵੀ ਇਹ ਕਿਹੋ ਜਿਹਾ ਕਿਸੇ ਦਾ ਸਿਬਲ ਸਕੋਰ ਹੈ।
ਤੇ ਇਹ ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਹੀ ਹੈ ਜੀ, ਡੀਜ਼ਲ।
ਡੀਜ਼ਲ ਗੱਡੀ ਹੈ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਸੋਹਣੀ ਗੱਡੀ ਹੈ।
ਤੇ ਨੈਕਸਟ ਗੱਡੀ ਆਪਣੀ ਫੇਰ ਵਰਨਾ ਆ ਜਾਂਦੀ ਹੈ।
ਇਹ ਵਰਨਾ ਹੀ ਇਹ ਵੀ ਦੋ ਹਜ਼ਾਰ ਸਤਾਰਾਂ ਐਸ ਐਕਸ ਮਾਡਲ ਹੈ ਜੀ।
ਠੀਕ ਹੈ।
ਇਹ ਵੀ ਸੇਮ ਮਾਡਲ ਹੀ ਹੈ ਜਿਹੜਾ ਪਹਿਲਾਂ ਦਿਖਾਇਆ, ਉਹਦੇ ਨਾਲ ਸਤਾਰਾਂ ਮਾਡਲ ਹੈ ਜੀ। ਦੇਖ ਲਓ ਕੰਡੀਸ਼ਨ ਵਧੀਆ, ਸਟੀਅਰਿੰਗ ਸਾਰਾ ਸੇਮ ਮਾਡਲ ਐਸ ਐਕਸ ਹੀ ਹੈ।
ਇਹਦੇ 'ਚ ਵੀ ਸਟੀਅਰਿੰਗ ਕੰਟਰੋਲ ਵਗੈਰਾ।
ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਵਧੀਆ ਟਾਇਰ।
ਹਾਂ, ਅੰਦਰੋਂ ਦੀ ਵੀ ਇੰਟੀਰੀਅਰ ਬਹੁਤ ਸੋਹਣਾ ਵਾ ਗੱਡੀ ਦਾ। ਤੇ ਇਹ ਵੀ ਭਾਜੀ ਡੀਜ਼ਲ ਜੀ?
ਡੀਜ਼ਲ ਜੀ, ਡੀਜ਼ਲ ਸੇਮ ਮਾਡਲ।
ਇਹ ਵੀ ਡੀਜ਼ਲ ਆ ਜਾਂਦੀ ਆ ਤੇ ਬਹੁਤ ਸੋਹਣੀ ਗੱਡੀ ਆ। ਆਪਾਂ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਇਹ ਸਾਢੇ ਸੱਤ ਲੱਖ ਰੁਪਏ ਡਿਮਾਂਡ ਹੈ ਜੀ।
ਸਾਢੇ ਸੱਤ ਲੱਖ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ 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 ਉਹ ਉਹ ਤਾਂ ਕੋਈ ਗੱਲ ਨਹੀਂ, ਜੋ ਹੈਗਾ ਜੋ ਕਰ ਲਾਂਗੇ, ਕੋਈ ਗੱਲ ਨਹੀਂ, ਉਹ ਤਾਂ ਜੋ ਕਸਟਮਰ ਆਏਗਾ।
ਹਾਂ, ਪਤਾ ਕੀ ਗੱਲ ਆ ਭਾਜੀ, ਦੂਰੋਂ ਦੂਰੋਂ ਨਾ ਆਪਣੇ ਭਰਾ ਆਪਣੇ ਨਾਲ ਜੁੜੇ ਹੋਏ ਆ।
ਨਹੀਂ ਨਹੀਂ, ਉਹ ਮੈਂ ਸਮਝਦਾ ਗੱਲ ਵੀ ਦੂਰੋਂ ਦੂਰੋਂ ਆਉਂਦੇ ਆ ਤੇ ਉਹ ਬੰਦਾ ਕਹਿੰਦਾ ਵੀ ਚਲੋ ਇੰਨਾ ਕੁ ਬਾਜ਼ਾਰ ਬਣਾ ਕੇ ਚੱਲਦਾ।
ਹਾਂ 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 ਬਿਲਕੁਲ
ਚਲੋ ਵੈਸੇ ਤਾਂ ਨੰਬਰ ਦੇ ਹੀ ਦੇਣਾ, ਉਹਦੇ 'ਚ ਤੁਸੀਂ ਟੱਚੋਂ ਗੱਲ ਕਰ ਸਕਦੇ ਹੋ।
ਠੀਕ ਹੈ, ਠੀਕ ਹੈ।
ਗੱਲ ਕਰੋਗੇ ਤਾਂ ਵੀ ਬਾਰਗੇਨਿੰਗ ਕਰੋਗੇ ਤਾਂ ਉਹਦੇ 'ਚ ਕਰਕੇ ਤੁਸੀਂ ਆ ਜਾਓ, ਵੱਡੀ ਗੱਲ ਨਹੀਂ।
ਨਹੀਂ ਨਹੀਂ, ਬਿਲਕੁਲ ਭਾਜੀ ਬਿਲਕੁਲ, ਬਹੁਤ ਸੋਹਣੀ ਗੱਡੀ।
ਹਾਂਜੀ,
ਤੇ ਨੈਕਸਟ ਫੇਰ ਆ ਜਾਂਦੀ ਆਪਣੀ।
ਇਹ ਆਈ ਟਵੰਟੀ active ਮਾਡਲ ਹੈ ਜੀ, S X model, S X model ਹੁੰਦਾ ਜੀ।
ਇਹ ਆਈ twenty
ਇਹ ਪੁਸ਼ ਬਟਨ ਸਟਾਰਟ ਆ ਗਈ ਜੀ।
ਅੱਛਾ, ਇਹ ਪੁਸ਼ ਬਟਨ ਸਟਾਰਟ ਆ ਗਈ।
ਹਾਂਜੀ ਹਾਂਜੀ, ਐਕਟਿਵ।
ਇਹ ਥੋੜੀ ਅਲੱਗ ਕਿਉਂ ਲੱਗ ਰਹੀ ਮੈਨੂੰ, ਮਤਲਬ ਕਿ?
ਇਹ ਡੀ ਸੀ ਇਹ ਕੰਪਨੀ ਐਕਟਿਵ ਮਾਡਲ ਕੱਢਿਆ ਸੀ ਇਹਨਾਂ ਨੇ, ਤੇ ਉਹਦੇ 'ਚ ਇਹਦੇ 'ਚ ਫਰਕ ਫੀਚਰ ਹੁੰਦੇ, ਇੱਕ ਤਾਂ ਸਨਰੂਫ ਤੇ ਹੋ ਜਾਂਦਾ ਨਾ, ਸਪੈਲਰ ਲੱਗੇ ਹੁੰਦੇ ਆ।
ਅੱਛਾ, ਹਾਂ, ਇਹ ਸਪਾਇਲਰ ਲੱਗੇ।
ਇੱਕ ਟਾਇਰ ਸਾਈਜ਼ ਦਾ ਆਈ ਟਵੰਟੀ ਨਾਰਮਲ ਨਾਲੋਂ, ਇਲੀਟ ਨਾਲੋਂ ਵੱਡਾ ਹੁੰਦਾ ਸਾਈਜ਼ ਦਾ।
ਓਕੇ,
ਇਹ ਕੰਪਨੀ ਨੇ ਐਸ ਐਕਸ ਮਾਡਲ ਕੱਢਿਆ ਸੀ ਔਰ ਇਹ ਉਹਦੇ ਨਾਲੋਂ ਮਹਿੰਗੀ ਹੁੰਦੀ ਦੂਜੀ ਗੱਡੀ ਨਾਲੋਂ।
ਠੀਕ ਹੈ।
ਇਹ ਰੇਅਰ ਵਾਈਪਰ ਸਾਰਾ ਕੁਝ ਹੁੰਦਾ ਜੀ, Function push button start ਵਾਲੀ ਹੈ।
Okay okay okay. ਇਹ ਗੱਡੀ ਵੈਸੇ ਦੇਖਣ ਨੂੰ ਵੀ ਰੇਅਰ ਮਿਲਦੀ ਆ। ਹਾਂ, ਇਹ ਵੀ ਪੁਸ਼ ਬਟਨ ਸਟਾਰਟ।
ਇਹਦੇ ਸਾਰੇ ਫੀਚਰ ਹੈ, ਡੀਫੋਗਰ, ਰੇਅਰ ਵਾਈਪਰ ਸਾਰਾ ਕੁਝ ਆ ਗਿਆ।
ਤੇ ਰੇਟ ਇਹਦਾ ਸੋਹਣਾ ਜਿਹਾ ਦੇ ਦਿਓ ਫਿਰ।
ਸਵਾ ਕੁ ਪੰਜ ਲੱਖ ਰੁਪਏ ਦੇ ਨੇੜੇ ਤੇੜੇ ਕਰ ਦੇ ਦਾਂਗੇ।
ਸਵਾ ਸਵਾ ਪੰਜ ਲੱਖ ਰੁਪਏ, ਸਵਾ
ਸਵਾ ਪੰਜ ਲੱਖ,
ਹਾਂਜੀ ਹਾਂਜੀ, ਸਵਾ
ਪੰਜ ਲੱਖ।
ਬਾਕੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਉਹ ਤੁਸੀਂ ਇਹਦਾ
ਬਾਕੀ ਇਹ ਡਿਮਾਂਡ ਇਹ ਡਿਮਾਂਡ ਆ ਜੀ, ਇਹ
ਹਾਂ, ਡਿਮਾਂਡ
ਇਹ ਡਿਮਾਂਡ ਹੀ ਆ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ, ਕੋਈ
ਇਹ ਡਿਮਾਂਡ ਆ,
ਹਾਂ,
ਇੱਦਾਂ ਦੀ ਗੱਲ ਨਹੀਂ।
ਬਾਕੀ ਮੌਕੇ ਤੇ
ਮਤਲਬ ਕਿ ਰੇਟ ਜਿਹੜੇ ਤੁਸੀਂ ਸੁਣਦੇ ਪਏ ਹੋ ਵੀ ਮਤਲਬ ਠੀਕ ਹੈ, ਆਓਗੇ ਤਾਂ ਮਾਣ ਤਾਨ ਜ਼ਰੂਰ ਹੋਊਗਾ, ਵੀਰਾ ਲਾਜ ਜ਼ਰੂਰ ਰੱਖੂਗਾ ਸਾਡੇ ਥਰੂ ਆਇਆਂ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਨਹੀਂ ਕੋਈ ਇੱਦਾਂ ਦੀ ਗੱਲ।
ਬਿਲਕੁਲ।
ਡਿਜ਼ਾਇਰ,
ਇਹ ਡਿਜ਼ਾਇਰ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਡਿਜ਼ਾਇਰ
ਠੀਕ ਹੈ ਜੀ।
ਇਹ ਵੀ ਫਸਟ ਓਨਰ ਹੀ ਹੈ ਜੀ।
ਅਲਾਈ ਟਾਇਰ ਵਗੈਰਾ ਆਫਟਰ ਮਾਰਕੀਟ ਲੱਗੇ ਹੋਏ ਆ।
ਹਾਂਜੀ ਹਾਂਜੀ, ਐਕਸਟਰਾ ਲੱਗੇ ਹੋਏ ਨੇ ਜੀ, ਕੰਡੀਸ਼ਨ ਦੇਖ ਲਓ।
ਕੰਡੀਸ਼ਨ ਚੈੱਕ ਕਰ ਲਓ, ਅੰਦਰੋਂ ਦੀ ਇੰਟੀਰੀਅਰ ਦੀ ਪੂਰੀ ਸਾਫ ਆ। ਇੰਜਨ ਗੇਅਰ ਦੀ ਭਾਈ ਓਕੇ ਆ ਪੂਰੀ
ਹਾਂ, ਉਹ ਵਧੀਆ, ਉਹਦੀ ਨਾ ਚਿੰਤਾ ਕਰੋ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਵੀ ਐਵਰੇਜ ਉਹ ਵਧੀਆ ਹੁੰਦੀ ਹੈ, ਡੀਜ਼ਲ ਵੀਹ ਪਲੱਸ ਸਾਰਿਆਂ ਨੂੰ ਪਤਾ, ਮੈਨੂੰ ਤਾਂ ਕਹਿਣ ਦੀ ਲੋੜ ਨਹੀਂ ਹੈਗੀ ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ।
ਮਿਲ ਜੂਗੀ ਤੁਹਾਨੂੰ। ਸਹੀ ਗੱਲ ਆ। ਸਵਿਫਟ ਤਾਂ ਗੱਡੀ ਇਹੋ ਜਿਹੀ ਆ ਨਾ, ਕਿਸੇ ਨੂੰ ਮਤਲਬ ਕਿ ਕੋਈ ਕਹਿਣ ਦੀ ਲੋੜ ਨਹੀਂ ਹੈ, ਸਭ ਨੂੰ ਪਤਾ ਇਹਦੇ ਬਾਰੇ।
ਹਾਂਜੀ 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 ਹਾਂਜੀ, ਵਧੀਆ ਕੰਡੀਸ਼ਨ ਆ, ਉਹ ਦਿਖਦੀ ਹੈ ਤੁਹਾਡੇ ਸਾਹਮਣੇ ਹੀ ਆ।
ਬਹੁਤ ਸੋਹਣੀ। ਤੇ ਡੀਜ਼ਲ ਵਾਲਾ ਹੀ ਵੇਰੀਐਂਟ ਆ।
Diesel version, diesel variant,
ਹਾਂ, ਠੀਕ ਹੈ।
diesel ਵਰਜੀ
diesel variant ਹੀ ਹੈ ਸਾਰੇ।
ਤੇ ਇਹਦੇ ਜੇ ਡਿਮਾਂਡ ਦੀ?
ਇਹਦੀ ਰੇਂਜ ਜਿਹੜੀ ਹੈਗੀ ਇਹਨਾਂ ਰਿਪੋਰਟ ਕੋਈ ਸਵਾ ਕੁ ਛੇ ਲੱਖ ਦੀ ਹੈ, ਕੋਈ ਜ਼ਿਆਦਾ ਨਹੀਂ,
ਸਵਾ ਕੁ ਛੇ ਲੱਖ।
ਸਵਾ ਛੇ ਲੱਖ।
ਸਵਾ ਕੁ ਛੇ ਲੱਖ। ਹਾਂਜੀ
ਲਓ ਜੀ, ਸਵਾ ਛੇ ਲੱਖ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਤੇ ਡਾਊਨ ਪੇਮੈਂਟ ਦੀ ਜੇ ਗੱਲ ਕਰੀਏ, ਲੋਨ ਕਰਵਾਉਣਾ ਹੋਵੇ?
ਉਹੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਜਿੱਦਾਂ ਸੀਗਾ ਕਿ ਜੇ ਡਾਊਨ ਪੇਮੈਂਟ ਸਿਬਲ ਵਧੀਆ ਤਾਂ ਪੰਜਾਹ ਹਜ਼ਾਰ 'ਚ ਵੀ ਹੋ ਜਾਊਗਾ ਜੀ, ਗੱਲ ਕੋਈ ਨਹੀਂ, ਇਹਦਾ ਤਾਂ ਕੋਈ ਕਹਿਣ ਦੀ।
ਸਿਬਲ ਸਕੋਰ ਠੀਕ ਹੈ। ਟਾਟਾ ਦੀ ਟਿਆਗੋ,
ਹਾਂਜੀ ਹਾਂਜੀ
ਟਾਟਾ ਟੈਕ
ਇਹ ਵੀ ਗੱਡੀ ਬਹੁਤ ਸੋਹਣੀ ਆ ਭਾਈ, ਛੋਟੇ ਸੈਗਮੈਂਟ ਦੇ ਵਿੱਚ ਹਨਾ।
ਹਾਂਜੀ ਹਾਂਜੀ, ਇਹ ਟਿਆਗੋ ਪੈਟਰੋਲ ਹੈ ਜੀ, ਇਹ
ਠੀਕ ਹੈ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ,
ਦੋ ਹਜ਼ਾਰ ਕਿੰਨਾ, ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਅਠਾਰਾਂ ਮਾਡਲ ਟਿਆਗੋ ਪੈਟਰੋਲ ਦੇ ਵਿੱਚ ਆ। ਕੰਡੀਸ਼ਨ ਤੁਸੀਂ ਅੰਦਰੋਂ ਦੀ ਚੈੱਕ ਕਰ ਹੀ ਰਹੇ ਹੋ ਤੇ ਇੰਜਨ ਗੇਅਰ ਦੀ ਓਕੇ ਆ ਪੂਰੀ, ਭਾਈਆਂ ਵੱਲੋਂ ਗਾਰੰਟੀ ਰਹੂਗੀ।
ਹਾਂਜੀ, ਇਹ ਹੈਗੀ ਪੈਟਰੋਲ ਸੈਗਮੈਂਟ ਹੈ।
ਇਹਦਾ
ਏਅਰਪੋਰਟ ਕੋਈ ਸਸਤੀ ਗੱਡੀ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਸੀ।
ਤਿੰਨ ਲੱਖ ਚਾਲੀ ਹਜ਼ਾਰ ਦੀ।
ਤਿੰਨ ਲੱਖ ਚਾਲੀ ਹਜ਼ਾਰ।
ਹਾਂਜੀ, ਤਿੰਨ ਲੱਖ ਚਾਲੀ ਹਜ਼ਾਰ।
ਲਓ ਜੀ, ਰੇਟ ਬਹੁਤ ਸੋਹਣਾ ਵਾ, ਸਾਰੀਆਂ ਗੱਡੀਆਂ ਦੇ ਰੇਟ ਬਹੁਤ ਸੋਹਣੇ ਆ।
ਹਾਂਜੀ,
ਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੋਊਗੀ। ਜੇ ਵੀਡੀਓ ਵਧੀਆ ਲੱਗ ਰਹੀ ਆ, ਰੇਟ ਸੋਹਣੇ ਲੱਗ ਰਹੇ ਆ, ਤਾਂ ਸੋਹਣਾ ਜਿਹਾ ਇੱਕ ਕਮੈਂਟ ਵੀ ਜ਼ਰੂਰ ਦਿਓ। ਤੇ ਨੈਕਸਟ ਆ ਜਾਂਦੀ ਆਪਣੀ ਰਿਟਜ਼।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਹਜ਼ਾਰ
ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ।
ਅੱਛਾ, ਦੋ ਹਜ਼ਾਰ ਗਿਆ,
ਗਿਆਰਾਂ ਮਾਡਲ ਹੈਗੀ ਆ, ਡੀਜ਼ਲ ਵਰਜਨ ਹੈ, ਵੀ ਡੀ I model ਆ।
ਠੀਕ ਹੈ।
ਹਾਂਜੀ, ਟਾਇਰ ਟੱਪਾ ਓਕੇ ਹੈ, ਕੰਡੀਸ਼ਨ ਦੇਖ ਲਓ।
ਤੇ ਅੰਦਰੋਂ ਦੀ ਤੁਸੀਂ ਹੂੰ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ।
ਹਾਂਜੀ, ਕੰਡੀਸ਼ਨ ਦੇਖ ਲਓ, ਵਧੀਆ ਕੰਡੀਸ਼ਨ ਹੈ, ਸੀਟ ਕਵਰ ਵਗੈਰਾ ਸਾਰਾ ਕੁਝ ਓਕੇ।
ਤੇ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ ਭਾਜੀ ਆਪਾਂ,
ਇਹ ਡਿਮਾਂਡ ਸਵਾ ਕੁ ਦੋ ਲੱਖ ਰੁਪਏ ਸਾਰੀ।
ਇਹ ਵੇਰੀਐਂਟ ਕਿਹੜਾ? ਇਹ ਡੀਜ਼ਲ ਵੀਡੀਆਈ ਡੀਜ਼ਲ ਆ, ਇਹ ਡੀਜ਼ਲ ਗੱਡੀ।
ਵੀਡੀਆਈ ਮਾਡਲ ਹੈ ਜੀ, ਵੀ ਡੀਜ਼ਲ ਆ, ਵੀਡੀਆਈ। ਹਾਂਜੀ ਹਾਂਜੀ,
ਇਹਦੀ ਵੀ ਐਵਰੇਜ ਕਾਫੀ ਹੋ ਜਾਂਦੀ ਹੈ ਮੇਰੇ ਖਿਆਲ ਨਾਲ ਚੌਵੀ ਪੱਚੀ ਦੀ ਆਰਾਮ ਨਾਲ ਹੈਗੀ
ਉਹ ਤਾਂ ਤੁਹਾਨੂੰ ਪਤਾ ਹੀ ਹੈ, ਚੌਵੀ ਪੱਚੀ ਦੀ ਐਵਰੇਜ ਆ ਜਾਂਦੀ ਆ। ਚਲੋ ਵੈਸੇ ਆਪਾਂ ਨਾਰਮਲ ਵੀਹ ਕਹਿ ਦਿੰਦੇ ਵੀ ਚੱਲ ਵੀਹ ਦੀ ਆਏ, ਵੀਹ ਪਲੱਸ ਆ ਜਾਂਦੀ ਹੈ।
ਆ ਸ਼ਹਿਰ ਦੇ ਵਿੱਚ ਕਹਿ ਲਈਏ।
ਵੈਸੇ ਕਸਟਮਰ ਚੌਵੀ ਪੱਚੀ ਵੀ ਕੱਢ ਲੈਂਦੇ, ਸਾਰਾ ਕੁਝ ਹੈ ਜੀ, ਡਿਪੈਂਡ ਕਰਦਾ ਚਲਾਵਾ ਕਿੱਦਾਂ ਚਲਾਉਂਦਾ ਅਗਲਾ।
ਚਲਾਵੇ ਦੀ ਗੱਲ ਆ ਨਾ, ਜੇ ਬੰਦਾ ਟਿਕ ਕੇ ਚਲਾਉਂਦਾ ਵਾ।
ਹਾਂ, ਉਹ ਤੇ।
ਬਿਲਕੁਲ ਬਿਲਕੁਲ। ਤੇ ਗੱਡੀਆਂ ਬਹੁਤ ਸੋਹਣੀਆਂ ਨੇ ਭਾਈ ਦੇ ਕੋਲ। ਰੇਟਾਂ ਦਾ ਤੁਹਾਨੂੰ ਦੱਸਤਾ ਵਾ, ਰੇਟ ਬਹੁਤ ਜਾਇਜ਼ ਨੇ, ਪਹਿਲਾਂ ਹੀ ਭਾਈ ਨੇ ਜਾਇਜ਼ ਮੰਗੇ ਆ। ਬਾਕੀ ਭਾਈ ਕਹਿੰਦੇ ਆ ਵੀ ਜੇ ਤੁਸੀਂ ਆਓਗੇ ਸਾਡੇ ਥਰੂ ਮਾਨਤਾਨ ਤੁਹਾਡਾ ਜ਼ਰੂਰ ਹੋਊਗਾ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਜੀ, ਸੱਦ ਕੇ ਆਊ, ਕੋਈ ਇੱਦਾਂ ਦੀ ਗੱਲ।
ਹਾਂ ਬਿਲਕੁਲ ਬਿਲਕੁਲ। ਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਭੁੱਲਣਾ ਹੀ ਨਹੀਂ ਆ, ਕਿਉਂਕਿ ਇਦਾਂ ਦੇ ਸੋਹਣੇ ਸੋਹਣੇ ਤੋਹਫੇ ਗੱਡੀਆਂ ਦੇ ਆਪਾਂ ਤੁਹਾਡੇ ਲਈ ਲੈ ਕੇ ਆਂਦੇ ਹੀ ਰਹਿੰਦੇ ਆ। ਤੇ ਵੀਰੇ ਦਾ ਨੰਬਰ ਨੀਚੇ ਸਕਰੀਨ ਤੇ ਚੱਲਦਾ ਪਿਆ ਵਾ। ਜਿਹੜੇ ਮੇਰੇ ਭਰਾ ਨੇ ਕੋਈ ਵੀ ਗੱਡੀ ਲੈਣ ਦਾ ਪਲਾਨ ਕੀਤਾ ਹੋਇਆ ਵਾ, ਚਾਹੇ ਉਹ ਮਰੂਤੀ ਆ ਤੇ ਚਾਹੇ ਉਹ ਮਰਸਡੀ ਆ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ, ਹਨਾ ਭਾਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇੱਕ ਵਾਰੀ ਕਾਲ ਕਰ ਲਿਓ,
ਹਰੇਕ ਤਰੀਕੇ ਦੀ ਤੁਹਾਨੂੰ ਗੱਡੀ ਇੱਥੇ ਅਵੇਲੇਬਲ ਮਿਲ ਜੂਗੀ।
ਕਿਉਂਕਿ ਦੂਰੋਂ ਆਉਣਾ ਕਿਸੇ ਨੇ, ਜ਼ਿਆਦਾ ਦੂਰੋਂ ਆਉਣਾ, ਕੋਈ ਸੌ ਕਿਲੋਮੀਟਰ, ਕੋਈ ਪੰਜਾਹ ਕਿਲੋਮੀਟਰ ਦਾ ਆਉਣਾ, ਤਾਂ ਇੱਕ ਵਾਰੀ ਕਾਲ ਕਰਕੇ ਵੀ ਚੰਗੀ ਗੱਲ ਹੈ ਜੀ। ਕਈ ਵਾਰੀ ਕਾਰ ਜਿਹੜੀ ਦੇਖਣ ਆ ਰਹੇ ਉਹਦੇ ਵਿਕ ਜਾਂਦੀ ਹੈ ਤੇ ਅਗਲਾ ਕਹਿੰਦਾ ਵੀ ਅਸੀਂ ਤਾਂ ਦੇਖ ਕੇ ਆਏ ਹਾਂ, ਫਿਰ ਉਹ ਗੱਲ ਦਾ ਫਰਕ ਪੈਂਦਾ।
ਹਾਂ ਬਿਲਕੁਲ, ਹਾਂ ਹਾਂ ਹਾਂ, ਇੱਕ ਵਾਰੀ ਆ ਕੇ ਤੁਸੀਂ ਵਿਜ਼ਿਟ ਜ਼ਰੂਰ ਕਰੋ। ਤੇ ਭਾਜੀ ਭਰਾਵਾਂ ਨੇ ਦੂਰੋਂ ਦੂਰ ਆਣਾ, ਚਾਹ ਪਾਣੀ ਪਿਆ ਕੇ ਤੋਰਿਓ।
ਨਹੀਂ ਨਹੀਂ, ਉਹ ਉਹਦੇ ਨਾਲ ਉਹਦੇ ਨਾਲ ਚਿੰਤਾ ਕਰੋ, ਐ ਨਹੀਂ ਗੱਲ, ਇਦਾਂ ਦੀ
ਮਾਨ ਤਾਨ ਪੂਰਾ। ਹਾਂ,
ਐਦਾਂ ਕੋਈ ਗੱਲ ਨਹੀਂ।
ਇਦਾਂ ਦਾ ਕੋਈ ਚੱਕਰ ਨਹੀਂ।
ਤੇ ਇਹੀ ਸੀ ਸਾਡੀ ਅੱਜ ਦੀ ਵੀਡੀਓ। ਗੱਡੀਆਂ ਵੀਰੇ ਦੇ ਕੋਲ ਬਹੁਤ ਨੇ। ਆਹ ਸਟਾਕ ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਚੈੱਕ ਕਰਾ ਦਿਓ, ਗੱਡੀਆਂ ਦਾ ਸਟਾਕ ਬਹੁਤ ਖੜਾ ਹੋਇਆ ਵਾ। ਜਿਹੜੀ ਵੀ ਤੁਹਾਡੀ ਗੱਡੀ ਦੀ ਡਿਮਾਂਡ ਹੈਗੀ ਆ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਭੁੱਲਣਾ ਹੀ ਨਹੀਂ ਜੇ ਤੁਸੀਂ ਗੱਡੀ ਲੈਣ ਦੇ ਬਾਰੇ ਸੋਚਿਆ ਹੋਇਆ ਵਾ। ਖੜੇ ਕਿੱਥੇ ਆ ਆਪਾਂ ਇੱਕ ਵਾਰੀ ਫੇਰ ਦੱਸ ਦਈਏ, ਲੁਧਿਆਣੇ ਖੜੇ ਹੋਏ ਆ, ਗੁਰੂ ਕਿਰਪਾ ਕਾਰ ਬਾਜ਼ਾਰ। ਤੇ ਵਿਰਦੀ ਭਾਜੀ ਤੇ ਜੱਸੀ ਭਾਈ ਆਪਣੇ ਨਾਲ ਨੇ। ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਪਾ ਤੇ ਕਾਲ ਕਰ ਲਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ।